ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਜਿਹੜਾ ਹੈਗਾ ਵਾ ਬੱਗੇਆਣਾ। ਬੱਗੇਆਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਕੋਟ ਸੁਖੀਏ ਪਿੰਡ ਦਾ ਗਵੰਡੀ ਪਿੰਡ ਆ। ਆ ਗਿਆ ਵਾ ਮਿੱਤਰੋ ਅਰਮਾਨ ਤੇ ਜਿਹੜਾ ਝੋਟੀਆਂ ਦੇ ਵਿੱਚ ਲਿਆ ਤੋਂ ਹੋਣਾ ਤੁਸੀਂ ਪਹਿਚਾਣ। ਤੇ ਅੱਜ ਕਰਾਵਾਂਗੇ ਫੇਰ ਬੱਲੇ ਬੱਲੇ, ਦੋ ਨਗ ਦਿਖਾਵਾਂਗੇ ਤੁਹਾਨੂੰ ਕੱਲੇ ਕੱਲੇ, ਸਾਰੇ ਜਾਨਵਰਾਂ ਦੀ ਡਿਟੇਲ ਲੈਂਦੇ ਹੋਏ ਮਿਲਦੇ ਆ ਬਾਈ ਨੂੰ, ਕਰਦੇ ਆ ਅਰਮਾਨ ਬਾਈ ਦੇ ਨਾਲ ਗੱਲਬਾਤ। ਅਰਮਾਨ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ?
ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਚ ਆ?
ਬਹੁਤ ਵਧੀਆ ਵੀਰੇ। ਹਾਂਜੀ ਹਾਂਜੀ।
ਪਾਲਾ ਰੱਖ ਲਿਆ ਮੋਢੇ ਤੇ ਚਿੱਟਾ ਸਾਫਾ ਫਿਰ ਹੈ ਕਰਾਏਗਾ ਲਾਲਾ ਲਾਲਾ ਹੁਣ ਹੈ।
ਹਾਂਜੀ, ਹੁਣ ਨਵਾਂ ਲਿਆਂਦਾ, ਹੁਣ ਨਵਾਂ ਲਿਆਂਦਾ।
ਆ ਤੇਰੀ ਭਲੀ ਹੋ ਜਾ, ਹੁਣ ਝੋਟੀਆਂ ਵੀ ਨਵੀਆਂ ਤੇ ਸਾਫਾ ਵੀ ਨਵਾਂ। ਮੈਂ ਕਿਹਾ ਠੀਕ ਆ ਫਿਰ।
ਹਾਂਜੀ ਹਾਂਜੀ, ਨਗੀਨੇ ਹੀ ਲਿਆਂਦੇ ਆ।
ਅਰਮਾਨ ਬਾਈ ਮੀਣੀ ਝੋਟੀ ਵੇਖੀ ਫਿਰ ਉਦਣ?
ਹਾਂਜੀ ਵੀਰੇ, ਪਹਿਲੇ ਫੋਨ ਤੇ ਹੀ।
ਪਹਿਲੇ ਫੋਨ ਤੇ ਗੋਲੇ ਵਾਲੇ ਗਈ ਹੈ।
ਹਾਂਜੀ ਹਾਂਜੀ ਬਾਈ।
ਤੇ ਅੱਜ ਆਹ ਨਗੀਨਾ ਜਿਹੜਾ ਕਿਹੜੇ ਏਰੀਏ ਦਾ ਏ?
ਇਹ ਵੀਰੇ ਆਇਆ ਬਾਰਡਰ ਲਾਈਨ ਤੋਂ।
ਬਾਰਡਰ ਲਾਈਨ ਤੋਂ।
ਹਾਂ ਬਾਈ।
ਠੀਕ ਆ ਬਾਈ, ਕਿੰਨੀ ਉਮਰ ਦੀ ਝੋਟੀ ਹੈ ਇਹ ਬਾਈ?
ਇਹ ਵੀਰੇ ਢਾਈ ਸਾਲ ਦੀ ਹੈਗੀ ਆ।
ਦੰਦ ਤਾਂ ਨਹੀਂ ਵੇਖੇ ਤੂੰ ਵੀਰੇ?
ਨਹੀਂ ਵੀਰੇ, ਦੰਦ ਦੁੰਦ ਤਾਂ ਨਹੀਂ ਵੇਖੇ।
ਦੰਦ ਦੁੰਦ ਚੈੱਕ ਨਹੀਂ ਕੀਤੇ ਹੈ? ਅਰਮਾਨ ਬਾਈ ਕੋਈ ਇਹਨੇ ਬਣੀ ਬੁਣੀ ਦੱਸਿਆ ਮਾਲਕਾਂ ਨੇ ਤੈਨੂੰ ਕਿ ਨਹੀਂ?
ਹਾਂ ਵੀ ਦੋ ਕੁ ਹੋ ਗਏ ਵੀਰੇ। ਪੰਜ ਦਿਨ ਹੋ ਗਏ ਤਾਰਾਂ ਕੀਤੀਆਂ ਝੋਟੀ ਨੇ, ਗਰਮੀ ਕਰਕੇ ਬਣਾਈ ਨਹੀਂ, ਆਪਣੀ ਲਿਹਾਜੀਆਂ ਕੋਲ ਹੀ ਸੀ ਉਧਰ ਮੇਰੇ ਨਾਨਕੇ ਆ।
ਹਾਂ ਹਾਂ ਠੀਕ ਆ ਬਾਈ, ਠੀਕ ਆ ਵੀਰੇ, ਵੀ ਜਾਣ ਪਹਿਚਾਣ ਵਾਲੇ ਬੰਦੇ ਕੋਲੋਂ ਆਈ ਹੋਈ ਆ।
ਤੇ ਹੁਣ ਹਾਂ ਬਈ, ਆਪਾਂ ਤਸੱਲੀ ਕਰਾ ਦਾਂਗੇ, ਜਿਹੜਾ ਵੀਰ ਲਊਗਾ ਨਾ ਕਹੂਗਾ।
ਠੀਕ ਆ ਠੀਕ ਆ ਠੀਕ ਆ, ਵੀ ਗੱਲ ਗੱਲਬਾਤ ਕਰਾ ਦਾਂਗੇ ਹੈ।
ਹਾਂ ਬਈ।
ਤੇ ਬਾਈ ਝੋਟੀ ਦਾ ਅੰਗ ਉਂਗ ਬਹੁਤ ਚੰਗੇ ਆ ਹਨਾ?
ਮਣਾ ਬਾਹਲਾ ਵਧੀਆ ਬਈ।
ਹਾਂ, ਪੱਧਰੀ ਪੁੱਧਰੀ ਵੀ ਬਹੁਤ ਆ ਝੋਟੀ। ਸਿੰਗ ਦਿਖਾਈ ਪੁੱਤ ਦੀਪ ਸਿੰਘ ਇੱਕ ਵਾਰੀ। ਲੈ ਵੀ ਆਹ ਵੇਖ ਲਓ ਵੀ ਮਿੱਤਰੋ, ਮੂੰਹ ਮੱਥਾ ਇਹਦਾ ਕਰਾਂ ਦੀ ਤੇ ਓਕੇ ਦੀ ਰਿਪੋਰਟ ਆ ਜਾਵਾਂ। ਨੀਲੀ 'ਚ ਪੱਖ ਰੱਖਦੀ ਆ ਹਨਾ, ਰਾਵੀ 'ਚ ਤਾਂ ਨਹੀਂ ਆਉਂਦੀ, ਨੀਲੀ 'ਚ ਪੈਂਦੀ ਆ ਥੋੜੀ ਬਹੁਤੀ।
ਹਾਂ ਬਈ। ਇੱਕ ਹਾਂ ਬਈ। ਹਾਂ ਬਈ।
ਤੇ ਅੱਛਾ ਅਰਮਾਨ ਕੀ ਰੇਟ ਰਹੂਗਾ ਬਈ ਇਹਦਾ?
ਇਹਦਾ ਵੀਰੇ ਸਿਰਫ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਰੁਪਿਆ।
ਹਾਂ ਬਈ।
ਲਾਡ ਤੇ ਪਿਆਰ
ਕਰ ਦਾਂਗੇ,
ਮੁਹੱਬਤ ਵੀ ਕਰਨੀ ਪੈਣੀ ਹੈ, ਕੱਲਾ ਲਾਡ ਨਾਲ ਨਹੀਂ ਗੱਲ ਬਣਨੀ।
ਤੁਹਾਡੇ ਮਾਰੇ ਕਰਨੀਆਂ ਹੀ ਪੈਣੀਆਂ, ਚੁਤਾਲੀ ਦੇ ਦਾਂਗੇ।
ਹਾਂ, ਲਾਡ ਪਿਆਰ ਮੁਹੱਬਤ ਤਿੰਨ ਚੀਜ਼ਾਂ ਹੁੰਦੀਆਂ ਜ਼ਿੰਦਗੀ ਦੇ ਵਿੱਚ। ਮੁਹੱਬਤ ਹੁੰਦੀ ਆ ਵੀ ਪਿਆਰ ਨੂੰ ਵਧਾਉਣਾ, ਲਾਡ ਹੁੰਦਾ ਵੀ ਅਗਲੇ ਨਾਲ ਬਈ ਮਿਲਣਾ, ਹੱਸ ਕੇ ਵਰਤਣਾ, ਇਹ ਚੀਜ਼ਾਂ ਹੁੰਦੀਆਂ। ਤੇ ਪਿਆਰ ਹੁੰਦਾ ਜਦੋਂ ਅਗਲਾ ਮਿਲੇ ਕਦੇ ਵੀ, ਜੋ ਯਾਦ ਕਰੇ ਵੀ ਵਾਕਿਆ ਅਰਮਾਨ ਨੇ ਚੀਜ਼ ਦਿੱਤੀ ਸੀ। ਆਹ ਵੇਖੋ ਮਿੱਤਰੋ ਕਿਰਾਂ ਦੀ ਤਿੰਨੇ ਚੀਜ਼ਾਂ। ਤੇ ਆਹ ਕੋ ਝੋਟੀ ਦੀ ਹੁਣ ਬਣਤਰ ਵੇਖੋ, ਕਹਿੰਦੇ ਕੁਆਲਿਟੀ ਤੁਸੀਂ ਓਕੇ ਦੀ ਰਿਪੋਰਟ ਆ ਜਾਵਾਂ। ਕੱਦ ਕਾਠ ਵਾਲੀ, ਵਜਨ ਵਜੂਦ ਵਾਲੀ, ਆਉਂਦੀ ਹੀਟ ਨੂੰ ਟੀਕਾ ਭਰਾ ਦਿਆ ਜੇ ਕਰਮ ਵਾਲੀ ਨੂੰ, ਉਦੋਂ ਨੂੰ ਮੌਸਮ ਬਦਲ ਜੂਗਾ, ਨਾਲੇ ਵੀਹਾਂ ਦਿਨਾਂ ਤੀਕ ਰੁੱਤ ਬਦਲ ਜੂਗੀ। ਤੇ ਫਿਰ ਜਦੋਂ ਨੂੰ ਤਿਆਰ ਜਿਹਾ ਹੋਣਾ ਉਦੋਂ ਹਲ ਚੱਲ ਜੀ ਹੋਈ ਹੋਊਗੀ ਇਲਾਕੇ ਦੇ ਵਿੱਚ, ਤੇ ਫਿਰ ਅਰਮਾਨ ਨੂੰ ਉਦੋਂ ਜਾਣਦੇ ਹੋਣਗੇ ਅਰਮਾਨ ਤੋਂ ਝੋਟੀ ਲੈ ਕੇ ਆਂਦੀ ਸੀ, ਸੂਣ ਵਾਲੀ ਆ ਹੁਣ।
ਆ
ਲੈ ਵੀ ਮਿੱਤਰੋ ਇੱਕ ਥਣ ਤੁਹਾਨੂੰ ਫਿਰ ਇੱਕ ਵਾਰੀ ਨੋਟ ਕਰ ਲਓ, ਗੌਰ ਦੇ ਨਾਲ ਵੇਖ ਲਓ, ਚਾਰ ਹੀ ਥਣ ਤੇ ਮਿੱਤਰੋ ਝੋਟੀ ਪੂਰੀ ਸ਼ੌਕੀਨ, ਇੱਕ ਵਾਰੀ ਹੀਟ ਕੱਢ ਚੁੱਕੀ ਹੈ ਇਹ ਕਰਮ ਵਾਲੀ। ਆਉਂਦੀ ਹੀਟ ਨੂੰ ਟੀਕਾ ਭਰਾ ਦਿਆ ਜੇ, ਪੰਜ ਚਾਰ ਦਿਨ ਹੀ ਹੋਏ ਆ, ਵੀਹਾਂ ਕੁ ਦਿਨਾਂ ਤੱਕ ਫਿਰ ਦੁਬਾਰਾ ਆ ਜੂਗੀ। ਖੁਰਾਕ ਮੇਨਟੇਨ ਰੱਖਿਆ ਜੀ। ਅੱਛਾ ਤੇ ਆਹ ਨਾਲ ਵਾਲਾ ਬਈ ਝੋਟੀ ਜਿਹੜੀ?
ਹਾਂਜੀ ਬਈ, ਇਹ ਹੈਗੀ ਆ ਵੀਰੇ ਢਾਈ ਕੁ ਸਾਲ ਦੀ ਇਹ ਆ, ਤਿੰਨ ਕੁ ਦੀ।
ਠੀਕ ਆ, ਤੇ ਇਹ ਵੀ ਬਾਈ ਫਿਰ ਬੋਲੀ ਬਾਲੀ ਹਜੇ ਕਿ ਨਹੀਂ?
ਹਾਂ ਵੀਰੇ, ਇਹਨੂੰ ਹੋ ਗਿਆ ਹਫ਼ਤਾ ਕੁ।
ਠੀਕ ਆ, ਬੋਲੀ ਨੂੰ ਕਿ ਟੀਕਾ ਭਰਾਈ ਨੂੰ?
ਹਾਂਜੀ ਹਾਂਜੀ ਵੀਰੇ, ਧਾਰਾਂ ਤੂਰਾਂ ਨਹੀਂ ਵੀਰੇ, ਭਰਾਇਆ ਨੀਗਾ ਆਪਣੇ, ਇਹਦਾ ਪਿੰਡੋਂ ਹੀ ਲਈ ਆ ਗਰਮੀ ਕਰਕੇ।
ਆਪਣੇ ਇੱਥੋਂ ਲੋਕਲ ਝੋਟੀ ਆ।
ਹਾਂਜੀ ਬਾਈ।
ਠੀਕ ਆ ਬਾਈ, ਠੀਕ ਆ। ਝੋਟੀ ਪੇਟ ਪੂਟ ਦੀ ਬਹੁਤ ਚੰਗੀ ਖੁੱਲੀ ਆ ਹਨਾ?
ਹਾਂ ਬਈ, ਪੇਟਲ ਆ ਝੋਟੀ ਦਾ।
ਹੂੰ, ਮੈਂ ਮੰਨ ਲਾ ਬੱਚੇ ਬੁੱਚੇ ਟੌਪ ਪੈਦਾ ਖੁੱਲੇ ਪੈਦਾ ਕਰੂਗੀ।
ਹਾਂ ਬਈ।
ਇਹ ਕਿੰਨੇ ਦੀ ਦੇ ਅਰਮਾਨ ਬਾਈ?
ਇਹ ਵੀਰੇ ਦੇ ਦਾਂਗੇ ਪੈਂਤੀ ਦੀ,
ਮਾਨ ਤਾਨ ਹੈ ਤੇ ਆ ਜੋ ਦੋਵੇਂ ਜੋੜਾ ਲੈ ਲਵੇ ਜੇ ਕੋਈ,
ਤੇਤੀ ਹਜ਼ਾਰ ਦੀ ਦੇ ਦਾਂਗੇ ਯਾਰ। ਕਰ ਲਾਂਗੇ ਬਈ ਮਾਨ ਤਾਨ, ਫੋਨ ਕਰ ਲੈ ਬੰਦਾ।
ਫਿਰ ਜੋੜੇ 'ਚ ਮਾਨ ਤਾਨ ਹੋ ਜੂ ਹੈ।
ਹਾਂ ਬਈ।
ਲੈ ਵੀ ਬਾਈ ਖੋਲੀ ਇਹਨੂੰ ਵੀ ਅਰਮਾਨ, ਤੋੜ ਕੇ ਵਿਖਾ ਦੀ, ਝੋਟੀ ਚੰਗੀ ਆ ਯਾਰ ਇਹ ਵੀ।
ਹਾਂ,
ਮੰਨ ਲਾ ਬਈ ਪਾਣੀ ਇਹਨੇ ਵੀ ਜਾਣਾ, ਇਹ ਦੋ ਮਹੀਨੇ ਲੇਟ ਬਣ ਜੂ, ਇਹੀ ਫਰਕ ਆ ਹਨਾ।
ਇਹ ਵੀਰੇ ਸੰਭਾਈ ਹੈ ਨਹੀਂ ਸੀ ਜਿਹੜੇ ਬੰਦੇ ਘਰੋਂ ਆਈ ਆ
ਹੂੰ, ਬਾਕੀ ਖੁਰਾਕ ਤੇ ਵੀ ਡਿਪੈਂਡ ਆ, ਇਹ ਵੀ ਗੱਲ ਤੇਰੀ ਸਹੀ ਆ।
ਹੁਣ।
ਹੁਣ ਆਹ ਝੋਟੀ ਦੀ ਚਮਕ ਦੱਸਦੀ ਆ ਵੀ ਕਿਸੇ ਚੰਗੇ ਬੰਦੇ ਨੇ ਰੂਹ ਨਾਲ ਸਾਂਭੀ ਆ, ਤੇ ਇਹਦੀ ਸੰਭਾਈ ਦੇ ਉਹਦੇ ਪਿੰਡੇ ਦੀ ਬਣਤਰ ਹੀ ਦੱਸ ਦਿੰਦੀ ਆ। ਬਾਕੀ ਮਾਵਾਂ ਤੇ ਡਿਪੈਂਡ ਵੀ ਆ ਕੁਝ ਹਿੱਸਾ ਤੁਸੀਂ ਕਰ ਲਾ।
ਆਇਆ।
ਲੈ ਵੀ ਮਿੱਤਰੋ, ਆ ਵੀ ਤੁਸੀਂ ਵੇਖ ਲਓ ਝੋਟੇ ਦਾ ਤੁਰਦੀ, ਪਿੰਡੇ ਪੁੰਡੇ ਦੀ ਵੇਖ ਕਿੱਡੀ ਢਿੱਲੀ ਹੈ। ਮੰਨ ਲਾ ਢਿੱਲਾਪਣ ਪਿੰਡੇ ਦੇ ਵਿੱਚ ਬਹੁਤ ਜ਼ਿਆਦਾ ਨਜਾਇਜ਼ ਪਿਆ ਇਹਦੇ ਵਿੱਚ। ਇਹ ਚੀਜ਼ ਹੁੰਦੀ ਆ, ਹਰ ਮੈਂ ਦੇ ਵਿੱਚ ਢਿੱਲਾਪਣ ਨਹੀਂ ਮਿਲਦਾ ਹੁੰਦਾ, ਕਿਉਂਕਿ ਜਿਹੜੀ ਝੋਟੀ ਦੁੱਧ ਵਾਲੀ ਆ। ਲੈ ਮਿੱਤਰੋ ਦੇਖ ਸੋਹਣੀ ਆ ਸਿੰਗਾਂ ਸੁੰਗਾਂ ਦੀ। ਦੰਦਾਂ ਦੇ ਬਾਰੇ ਬਈ ਦੋਂਦੀਆਂ ਚੌਗੀਆਂ ਛਿੱਗੀਆਂ ਉਹ ਨਾ ਵੀਰ ਨੂੰ ਪਤਾ ਨਾ, ਬਸ ਅਸੀਂ ਤਾਂ ਝੋਟੀਆਂ ਵੇਖ ਕੇ ਤੁਹਾਨੂੰ ਦੱਸ ਦਿੰਦੇ ਹੁੰਦੇ ਆ ਵੀ ਬਾਈ ਲਿਆਉਣ ਵਾਲਾ ਅਰਮਾਨ ਸਿੰਘ ਵੀ ਐਵੇਂ ਦਾ ਹੀ ਆ ਬੰਦਾ। ਅਰਮਾਨ ਨੂੰ ਵੀ ਦੰਦਾਂ ਦੁੰਦਾਂ ਬਾਰੇ ਨਹੀਂ ਪਤਾ ਹੁੰਦਾ ਵੀ ਕਿਵੇਂ ਆ ਦੰਦ ਤੇ ਕਿਵੇਂ ਨਹੀਂ। ਉਹ ਤੁਸੀਂ ਭਰਾਵੋ ਆਪਦਾ ਆ ਕੇ ਵੇਖ ਕੇ ਲੈ ਜਾਓ, ਜੇ ਤੁਹਾਨੂੰ ਜਚੀ ਤੇ ਲੈ ਜਾਓ, ਨਹੀਂ ਤਾਂ ਰਹਿਣ ਦਿਓ। ਬਸ ਇੱਕ ਗੱਲ ਹੋਰ ਆ, ਜੇ ਵਿਖਾਤੀ, ਜੇ ਤੁਸੀਂ ਫੋਨ ਦੇ ਉੱਤੇ ਸਾਈ ਪਾਤੀ, ਜਦੋਂ ਉਦੋਂ ਕੋਈ ਉੱਨੀ ਇੱਕੀ ਕੱਦ ਬਾਡੀ ਦੇ ਵਿੱਚ ਫਰਕ ਹੋਇਆ ਤੇ ਤਾਂ ਕਿਹਾ ਜੇ, ਨਹੀਂ ਤਾਂ ਤੁਹਾਨੂੰ ਜੋ ਚੀਜ਼ ਵਿਖਾਈ ਆ ਸਾਈ ਤੁਹਾਡੀ ਪਾਈ ਹੋਈ ਵਾਪਸ ਨਹੀਂ ਹੋਊਗੀ। ਇਹ ਗੱਲ ਪਹਿਲਾਂ ਨੋਟ ਕਰ ਲਿਆ ਜੇ ਬਾਈ, ਕਿਉਂਕਿ ਜੇ ਤੁਸੀਂ ਸਾਈ ਪਾ ਕੇ ਇੱਥੇ ਆ ਕੇ ਕਹੋਗੇ ਤਾਂ ਛੋਟੀ ਆ ਤੇ ਵੱਡੀ ਆ, ਕਿਉਂਕਿ ਵੀਡੀਓ ਤੇ ਪਸ਼ੂ ਵਿਕਣਾ ਹੁੰਦਾ ਇੱਕ ਦੋ ਦਿਨ, ਫਿਰ ਰੋਬ ਵੀਡੀਓ ਦਾ ਖਤਮ ਹੋ ਜਾਂਦਾ, ਕਿਉਂਕਿ ਅਗਲੇ ਨੇ ਵੇਚਣ ਦੇ ਲਈ ਬਈ ਸੱਦਿਆ ਹੁੰਦਾ ਤੇ ਵੇਚਣ ਦੇ ਲਈ ਪੈਸੇ ਦਿੱਤੇ ਹੁੰਦੇ ਆ। ਨੰਬਰ ਅਰਮਾਨ ਬਾਈ ਕਿੰਨਾ ਆ ਗਿਆ ਬਾਈ ਆਪਣਾ?
ਨੰਬਰ ਵੀਰੇ ਪਚਾਨਵੇਂ ਇੱਕ ਛਿਹੱਤਰ ਚੌਂਹਠ ਚਾਰ ਤੇਰਾਂ, ਪਚਾਨਵੇਂ ਇੱਕ ਛਿਹੱਤਰ ਚੌਂਹਠ ਚਾਰ ਤੇਰਾਂ।
ਹੂੰ, ਇੱਕ ਵਾਰੀ ਹੋਰ ਆਉਣ ਦੇ।
ਦੂਜਾ ਵੀ ਲੈ ਲਓ, ਸਤੱਤਰ ਇੱਕ ਸੌ ਛੇ ਚਾਲੀ ਸੱਤ ਛੱਬੀ, ਸਤੱਤਰ ਇੱਕ ਸੌ ਛੇ ਚਾਲੀ ਸੱਤ ਛੱਬੀ।
ਠੀਕ ਆ ਬਾਈ। ਇਹ ਹੂੰ, ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ ਮਿੱਤਰੋ, ਇਹ ਆ ਪਿੰਡ ਹੈ ਬੱਗੇਆਣੇ ਦਾ ਨੌਜਵਾਨ ਅਰਮਾਨ, ਤੇ ਜਿਹੜਾ ਬਣੂਗਾ ਤੁਹਾਡੇ ਘਰ ਦੀ ਪਹਿਚਾਣ, ਤੇ ਹੌਲੀ ਹੌਲੀ ਤੁਸੀਂ ਵੀ ਜਾਓਗੇ ਇਹਨੂੰ ਜਾਣਦੇ। ਅੱਜ ਝੋਟੀਆਂ ਲਿਆ ਕੇ ਵਧਾਇਆ ਵਾ ਮੇਰਾ ਮਾਣ, ਧੰਨਵਾਦ।